ਜਿਹੜੇ ਬੰਦੇ ਦੇ ਜ਼ਰੀਏ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਕਮਾਨ ਸੌਂਪੀ ਸੀਗੀ ਜਲੰਧਰ ਵੈਸਟ ਦੀ, ਜੇ ਉਹ ਬੰਦਾ ਪੌਣੇ ਦੋ ਲੱਖ ਲੋਕਾਂ ਦੀ ਪਿੱਠ 'ਚ ਛੁਰਾ ਮਾਰ ਕੇ ਜਾਊਗਾ ਤੇ ਲੋਕ ਸਬਕ ਨਹੀਂ ਸਿਖਾਉਣਗੇ?
ਸ਼ੀਤਲ ਅੰਗੁਰਾਲ ਹੋਰੀ ਕਹਿੰਦੇ ਨੇ ਕਿ ਬਈ ਦਿੱਲੀ ਜਾ ਕੇ ਕੰਮ ਕਰਾਉਣਾ ਪੈਂਦਾ ਸੀਗਾ, ਜਿਸ ਕਾਰਨ ਮੈਂ ਪਾਰਟੀ ਛੱਡੀ।
ਚਲੋ, ਬੀਜੇਪੀ ਦਾ ਹੈੱਡਕੁਆਟਰ ਮੋਦੀ ਸਾਹਿਬ ਜਾਂ ਨੱਡਾ ਸਾਹਿਬ ਕਿਹੜਾ ਜਲੰਧਰ ਬਹਿੰਦੇ ਨੇ ਜੀ, ਉਹ ਵੀ ਦਿੱਲੀ ਬਹਿੰਦੇ ਨੇ।
ਹਰਪਾਲ ਚੀਮਾ ਹੋਰੀ ਪਹੁੰਚੇ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਚੀਮਾ ਸਾਹਿਬ, ਅ, ਅੱਜ ਨੋਮੀਨੇਸ਼ਨ ਭਰਿਆ ਹੈ ਲਗਾਤਾਰ, ਤੁਸੀਂ ਦੇਖਦੇ ਹੋ ਕਿ ਕਿਉਂਕਿ ਬੀਜੇਪੀ ਇਸ ਵਕਤ ਹੁਣ ਸਟਰੋਂਗ ਚੱਲਦੀ ਹੋਈ ਨਜ਼ਰ ਆ ਰਹੀ ਹੈ ਵੈਸਟ ਦੇ ਵਿੱਚ, ਕਿਵੇਂ ਮੁਕਾਬਲਾ ਅ, ਜਿਹੜਾ ਹੈਗਾ ਉਹ ਆਪ ਦਾ?
ਇਹ ਸਿਰਫ ਮੈਂ ਸਮਝਦਾ ਤੁਹਾਨੂੰ ਦਿਖਾਈ ਦਿੰਦਾ ਕਿ ਸਟਰੋਂਗ ਆ, ਪਰ ਲੇਕਿਨ ਆਲਰੇਡੀ ਜਿਹੜੀ ਆ ਬੀਜੇਪੀ ਲੂਜ਼ ਕਰ ਚੁੱਕੀ ਆ। ਬੀਜੇਪੀ ਤੁਸੀਂ ਦੇਖ ਲਓ, ਜਦੋਂ ਰਿਜ਼ਲਟ ਆਊਗਾ ਮੁਕਾਬਲੇ ਤੋਂ ਬਾਹਰ ਹੋਊਗੀ।
ਅੱਛਾ, ਇੱਕ ਈਡੀ ਵੱਲੋਂ ਹੁਣ ਲਾਸਟ ਦੇ ਵਿੱਚ ਹੀ ਜਿਹੜਾ ਹੈਗਾ ਹੈ ਉਹ ਗ੍ਰਿਫਤਾਰੀ ਅ, ਜਿਹੜੀ ਹੈਗੀ ਜੋ ਬੇਲ ਹੋਣ ਵਾਲੀ ਸੀਗੀ, ਉਸ ਦੇ ਉੱਪਰ ਜਿਹੜਾ ਹੈਗਾ ਇੱਕ ਅ, ਸਮਨ ਦਿੱਤਾ ਗਿਆ, ਜਿਸ ਤੋਂ ਬਾਅਦ ਗ੍ਰਿਫਤਾਰੀ ਜਿਹੜੀ ਹੈ ਉਹ ਦੁਬਾਰਾ ਪੈ ਗਈ।
ਦੇਖੋ, ਮੈਟਰ ਜਿਹੜਾ ਸਬ ਜੁਡਾਈਸ ਹੈਗਾ, ਹਜੇ ਫਾਈਨਲ ਹੀਅਰਿੰਗ ਹੋਈ ਨਹੀਂਗੀ। ਜਦ ਤੱਕ ਬਹਿਸ ਹੋਣੀ ਆ ਜਾਂ ਜਦ ਤੱਕ ਆਰਡਰ ਨੂੰ ਚੈਲੰਜ ਕਰਨਾ, ਉਦੋਂ ਤੱਕ ਲਈ ਸਟੇ ਹੋਈ ਆ, ਥੋੜੇ ਸਮੇਂ ਲਈ ਹੋਈ ਆ। ਅ, ਇਹ ਮੈਂ ਸਮਝਦਾ ਘੰਟੇ ਦੋ ਘੰਟੇ ਲਈ ਆ। ਜਦੋਂ ਫਾਈਨਲ ਆ ਗਿਆ, ਉਸ ਤੋਂ ਬਾਅਦ ਬਹਿਸ ਹੋਊਗੀ, ਫਿਰ ਜਿਹੜਾ ਤੱਕ ਜਿਹੜਾ ਵੇਟ ਕਰੋ। ਸਾਨੂੰ ਪੂਰਨ ਉਮੀਦ ਆ ਕਿ ਅਰਵਿੰਦ ਕੇਜਰੀਵਾਲ ਜੀ ਬਾਹਰ ਆਉਣਗੇ।
ਇਨਸਟੈਂਟ ਜਿਹੜਾ ਹੈਗਾ ਹੈ ਉਹ ਦੇਣਾ ਪੈਣ ਕਿਉਂ ਤੁਸੀਂ ਸਮਝਦੇ ਹੋ?
ਨਹੀਂ ਪਲੀਜ਼ ਅਸੀਂ
ਤਾਂ ਅਮਨ ਅਰੋੜਾ ਹੋਰੀ ਨਾਲ ਨੇ।
ਨਹੀਂ ਹੋਈ ਹੈਗੀ। ਉਹੀ ਮੈਂ ਬਿਹਤਰ ਦੱਸ ਸਕਦੇ, ਮੇਰੀ ਡਿਟੇਲ ਚ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਹੈਗੀ।
ਤਾਂ ਅ, ਅਮਨ ਅਰੋੜਾ ਹੋਰੀ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਲਗਾਤਾਰ ਪਹਿਲਾਂ ਇੱਕ ਸੁਣਵਾਈ ਚੱਲਦੀ ਰਹੀ, ਸੁਣਵਾਈ ਤੋਂ ਬਾਅਦ ਸਿੱਧਾ ਜਿਹੜਾ ਹੈਗਾ ਹੈ ਬੇਲ ਹੋਣੀ ਸੀ, ਬੇਲ ਤੋਂ ਪਹਿਲਾਂ ਹੀ ਜਿਹੜਾ ਜ਼ਮਾਨਤ
ਜ਼ਮਾਨਤ ਜ਼ਬਤ ਨਹੀਂ ਕਹਿੰਦੇ ਜੀ ਉਹਨੂੰ, ਹਜੇ ਸੁਣਵਾਈ ਹੋ ਰਹੀ ਹੈ ਔਰ ਤੁਸੀਂ ਦੇਖੋਗੇ ਕਿ ਅ, ਉਹਨਾਂ ਨੇ ਕੋਰਟ ਨੇ ਸਿਰਫ ਇੰਨਾ ਕੁ ਕਿਹਾ ਕਿ ਸੁਣਵਾਈ ਹੋ ਜਾਣ ਦੇ, ਉਦੋਂ ਤੱਕ ਰਿਹਾਈ ਨਾ ਕਰੋ, ਸਿਰਫ ਇੰਨਾ ਹੀ ਹੈ। ਪਰਮਾਤਮਾ ਸੁੱਖ ਰੱਖੇ, ਸ਼ਾਮ ਤੱਕ ਸੌ ਪਰਸੈਂਟ ਰਿਹਾਈ ਰਿਹਾਈ ਹੋ ਜਾਏਗੀ।
ਕਿਵੇਂ ਜਿੱਤੂਗੇ ਇਹ ਇਲੈਕਸ਼ਨ? ਕਿਉਂਕਿ ਸ਼ੀਤਲ ਅੰਗੁਰਾਲ ਹੋਰੀ ਕਹਿੰਦੇ ਨੇ ਕਿ ਮੈਂ ਤਾਂ ਬਈ ਜਿੱਤਿਆ ਹੋਇਆ ਵਾਂ, ਮੇਰਾ ਗੜ੍ਹ ਹੈ।
ਅਸੀਂ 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 ਇੱਕ ਮਿੰਟ, ਕੋਈ ਨਹੀਂ, ਆ ਜਾਂਦਾ ਆ ਜਾਂਦਾ। ਅਸੀਂ ਨਹੀਂ, ਅਸੀਂ ਥੋੜ੍ਹਾ ਜਿੱਤਣਾ ਜੀ, ਜਲੰਧਰ ਵੈਸਟ ਦੇ ਲੋਕਾਂ ਨੇ ਜਿਤਾਉਣਾ ਹੈ, ਜਿਹੜੇ ਕਿ ਅੱਜ ਠੱਗਿਆ ਹੋਇਆ ਮਹਿਸੂਸ ਕਰ ਰਹੇ ਨੇ ਕਿ ਜਿਹੜੇ ਬੰਦੇ ਦੇ ਜ਼ਰੀਏ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਕਮਾਨ ਸੌਂਪੀ ਸੀਗੀ ਜਲੰਧਰ ਵੈਸਟ ਦੀ, ਜੇ ਉਹ ਬੰਦਾ ਪੌਣੇ ਦੋ ਲੱਖ ਲੋਕਾਂ ਦੀ ਪਿੱਠ 'ਚ ਛੁਰਾ ਮਾਰ ਕੇ ਜਾਊਗਾ ਤੇ ਲੋਕ ਸਬਕ ਨਹੀਂ ਸਿਖਾਉਣਗੇ? ਜੇ ਇਹ ਗੱਲ ਮੈਂ ਨਹੀਂ ਕਹਿੰਦਾ ਹੈਗਾ, ਇਹ ਗੱਲ ਸ਼ੀਤਲ ਅੰਗੁਰਾਲ ਖੁਦ ਆਪ ਮਹਿਸੂਸ ਕਰ ਗਏ ਸੀ, ਇਸੇ ਕਰਕੇ ਅਸਤੀਫਾ ਵਾਪਸ ਲਿਆ ਸੀਗਾ।
ਆਖਰੀ ਸਵਾਲ ਮੇਰਾ, ਸ਼ੀਤਲ ਅੰਗੁਰਾਲ ਹੋਰੀ ਕਹਿੰਦੇ ਨੇ ਕਿ ਬਈ ਦਿੱਲੀ ਜਾ ਕੇ ਕੰਮ ਕਰਾਉਣਾ ਪੈਂਦਾ ਸੀਗਾ, ਜਿਸ ਕਾਰਨ ਮੈਂ ਪਾਰਟੀ ਛੱਡੀ।
ਚਲੋ, ਬੀਜੇਪੀ ਦਾ ਹੈੱਡਕੁਆਟਰ ਮੋਦੀ ਸਾਹਿਬ ਜਾਂ ਨੱਡਾ ਸਾਹਿਬ ਕਿਹੜਾ ਜਲੰਧਰ ਬਹਿੰਦੇ ਨੇ ਜੀ, ਉਹ ਵੀ ਦਿੱਲੀ ਬਹਿੰਦੇ ਨੇ।
ਠੀਕ ਹੈ, ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਅ, ਅਮਨ ਅਰੋੜਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਨੋਮੀਨੇਸ਼ਨ ਫਾਈਲ ਕੀਤੀ, ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ ਅ, ਸ਼ੀਤਲ ਅੰਗੁਰਾਲ ਹੋਰਾਂ ਵੱਲੋਂ ਲਗਾਏ ਇਲਜ਼ਾਮਾਂ ਦੇ ਉੱਪਰ ਖੁੱਲ੍ਹ ਕੇ ਜਿਹੜਾ ਹੈ ਉਹ ਜਵਾਬ ਦਿੱਤਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, ਰਾਜ- babushahi times, ਜਲੰਧਰ।